ਭਾਰਤ ਪਾਕ ਸਰਹੱਦ ਫਾਜ਼ਿਲਕਾ ਤੇ ਜੇਕਰ ਕੋਈ ਬਾਰਡਰ ਦੇ ਵੱਲੋਂ ਆਉਂਦਾ ਹੈ ਤਾਂ ਉਹ ਹਿੰਦੁਸਤਾਨ ਦੀ ਚਾਹ ਦਾ ਲੁਤਫ਼ ਸਭ ਤੋਂ ਪਹਿਲਾਂ ਉਠਾਏਗਾ, ਕਿਉਂਕਿ ਸਰਹੱਦੀ ਇਲਾਕੇ ਦੇ ਮੁੱਢਲੇ ਰਾਹ ਤੇ ਪਿਛਲੇ 10-15 ਸਾਲਾਂ ਤੋਂ ਹਿੰਦੁਸਤਾਨ ਦੀ ਪਹਿਲੀ ਚਾਹ ਦੀ ਦੁਕਾਨ ਚਲਾਈ ਜਾ ਰਹੀ ਹੈ। ਦੁਕਾਨ ਨਵੀਂ ਨਹੀਂ ਪੁਰਾਣੀ ਹੈ, ਜਿਸ ਨੂੰ 12ਵੀਂ ਪਾਸ ਨੌਜਵਾਨ ਚਲਾ ਰਿਹਾ ਹੈ। ਇਹ ਉਸਦੇ ਪਿਤਾ ਦੀ ਜੱਦੀ ਦੁਕਾਨ ਹੈ। ਭਾਰਤ ਪਾਕਿਸਤਾਨ ਸਰਹੱਦ ਤੇ ਆਉਣ ਜਾਣ ਵਾਲੇ ਲੋਕਾਂ ਦੇ ਲਈ ਇਹ ਦੁਕਾਨ ਆਕਰਸ਼ਣ ਦਾ ਕੇਂਦਰ ਬਣੀ ਹੋਈ ਹੈ।
ਬਾਰਡਰ ਤੇ ਗਿਆ ਸੀ ਜੀ, ਉਹ ਬਾਰਡਰ ਤੋਂ ਵਾਪਸੀ ਆਈ ਜਾਂਦੀ ਫਾਜ਼ਿਲਕਾ ਵੱਲ, ਉਦੋਂ ਮੈਂ ਵੇਖਿਆ ਸੀ ਇਹਨਾਂ ਤੋਂ ਬੋਰਡ ਲੱਗਿਆ ਹੋਇਆ ਸੀ ਕਿ ਹਿੰਦੁਸਤਾਨ ਦੀ ਪਹਿਲੀ ਚਾਹ। ਬਸ ਬੋਰਡ ਨੂੰ ਵੇਖ ਕੇ ਅਸੀਂ ਰੁਕ ਗਏ ਸੀ। ਨਹੀਂ ਸਰ, ਹਿੰਦੁਸਤਾਨ ਦੀ ਪਹਿਲੀ ਚਾਹ, ਜਦੋਂ ਆਪਾਂ ਸਾਦਕੀ ਬਾਰਡਰ ਤੋਂ ਫਾਜ਼ਿਲਕਾ ਵੱਲ ਜਾਂਦੇ ਹਾਂ, ਪਹਿਲੀ ਚਾਹ ਦੀ ਦੁਕਾਨ ਹੈਗੀ ਆ ਇਹ, ਤਾਂ ਇਹਨਾਂ ਨੇ ਨਾਂ ਰੱਖਿਆ ਹਿੰਦੁਸਤਾਨ ਦੀ ਪਹਿਲੀ ਚਾਹ।
ਨਹੀਂ,
ਹਾਂਜੀ, ਅੱਜ ਹੀ ਗਿਆ ਸੀ, ਅੱਗੇ ਨਹੀਂ ਇਹਨਾਂ ਗੌਰ ਕੀਤਾ ਸੀ। ਅੱਜ ਅਸੀਂ ਚੱਲੇ ਸੀ ਤੇ ਵਾਪਸੀ ਤੇ ਆਏ, ਵੇਖੇ ਸਗੋਂ ਅਸੀਂ ਅੱਗੇ ਚਲੇ ਗਏ ਸੀ, ਫਿਰ ਵਾਪਸੀ ਵੀ ਆਏ ਮਗਰ। ਹੋਰ ਜਿਨ੍ਹਾਂ ਨੇ ਆਦੇ ਲੋਕਾਂ ਨੇ ਟੈਸਟ ਭਰੇ ਨੇ, ਉਹਨਾਂ ਦੇ ਨਹੀਂ ਕਲੀਅਰ ਹੁੰਦੇ, ਅਗਲਿਆਂ ਨੇ ਕੋਈ ਤਾਂ ਕੰਮ ਕਰਨਾ ਹੀ ਹੈ। ਵਧੀਆ ਸਗੋਂ ਨੌਜਵਾਨ ਕੋਈ ਕੰਮ ਕਰ ਰਹੇ ਨੇ, ਆਪਦਾ ਘਰ ਚਲਾ ਰਹੇ ਨੇ। ਸਰ, ਫਿਲਹਾਲ ਤੁਹਾਨੂੰ ਮਾਹੌਲ ਵਧੀਆ, ਪਰ ਜਦੋਂ ਕੋਈ ਹੁੰਦਾ ਉਦੋਂ ਤਾਂ ਇਹਨਾਂ ਨੂੰ ਆਪਦੀ ਦੁਕਾਨਾਂ ਖਾਲੀ ਕਰਨੀਆਂ ਪੈਂਦੀਆਂ ਨੇ।
ਤਕਰੀਬਨ 10-15 ਸਾਲ ਹੋ ਗਏ ਇਸ ਸ਼ੌਪ ਤੇ ਕੰਮ ਕਰਦਿਆਂ ਨੂੰ।
ਤੁਹਾਡੇ ਮਨ 'ਚ ਆਈਡੀਆ ਕਿਵੇਂ ਆਇਆ ਕਿ ਤੁਸੀਂ ਇੱਥੇ ਆ ਕੇ ਦੁਕਾਨ ਤੇ ਕੰਮ ਕਰੋ?
ਕਿਉਂਕਿ ਸਰ ਸਟੱਡੀ ਕੀਤੀ, ਸਟੱਡੀ ਤੋਂ ਬਾਅਦ ਉਸ ਤੋਂ ਬਾਅਦ ਕੋਈ ਜੌਬ ਮਿਲੀ ਨਹੀਂ। ਜੌਬ ਦੇ ਕਾਰਨ ਫਿਰ ਪਾਪਾ ਜੀ ਦੇ ਨਾਲ ਹੀ ਹੈਲਪ ਕਰਾਉਣ ਲੱਗ ਗਏ, ਇਸ ਕਰਕੇ ਫਿਰ ਆਈਡੀਆ ਨਾਲ ਨਾਲ।
ਕੀ ਸਟੱਡੀ ਕੀਤੀ ਤੁਸੀਂ ਪਹਿਲਾਂ, ਕੀ ਪੜ੍ਹਾਈ ਕੀਤੀ, ਫਿਰ ਕੀ ਕੀਤਾ?
ਪਹਿਲਾਂ ਪਲੱਸ 2 ਕੀਤੀ ਸੀ, ਉਸ ਤੋਂ ਬਾਅਦ IT ਕੀਤੀ ਇਲੈਕਟ੍ਰੀਸ਼ਨ ਵਿੱਚ। ਉਸ ਤੋਂ ਬਾਅਦ ਕੋਈ ਨੌਕਰੀ ਮਿਲੀ ਨਹੀਂ, ਮੈਂ ਕਿਹਾ ਚੱਲ ਬਾਪੂ ਦੇ ਨਾਲ ਹੈਲਪ ਕਰਾਉਂਦੇ ਆ। ਫਾਦਰ ਸਾਹਿਬ ਇੱਥੇ ਉਹਨਾਂ ਨੂੰ ਹੋ ਗਏ ਤਕਰੀਬਨ 15-20 ਸਾਲ ਕੰਮ ਕਰਦਿਆਂ ਨੂੰ। ਕਰਿਆਨੇ ਦੇ ਨਾਲ ਨਾਲ ਚਾਹ ਦਾ ਕੰਮ ਕਰਦੇ ਨੇ, ਚਾਹ ਬਣਾਉਂਦੇ ਨੇ। ਡਰ ਤਾਂ ਜੀ ਜਦੋਂ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ ਜੰਗ ਦਾ ਜਾਂ ਕੋਈ ਖਤਰਾ ਹੁੰਦਾ ਹੈ ਤਾਂ ਫਿਰ ਡਰ ਤਾਂ ਲੱਗਦਾ ਹੀ। ਹਾਂਜੀ, BSF ਕਰਕੇ ਬਹੁਤ ਹੌਸਲਾ ਵੱਧਦਾ ਹੈ। ਹਾਂਜੀ, ਰੌਲਾ ਤਾਂ ਪਿਛਲੇ ਦਿਨਾਂ ਵਿੱਚ ਪਿਆ ਸੀ ਇੱਕ ਵਾਰ, ਇੱਕ ਸਾਲ ਹੋ ਗਿਆ ਤਕਰੀਬਨ, ਸਾਨੂੰ ਉਠਾਤਾ ਸੀ BSF ਨੇ, ਫਿਰ ਅਸੀਂ ਪਿੱਛੇ ਚਲੇ ਗਏ ਸੀ। ਹੁਣ ਤਕਰੀਬਨ ਹੁਣ ਠੀਕ ਨੇ ਜੀ ਹਾਲਾਤ। ਸਰ ਪਹਿਲੀ ਚਾਹ ਦੀ ਦੁਕਾਨ ਇਸ ਤਰ੍ਹਾਂ ਹੋ ਗਈ ਜੀ, ਆਪਾਂ ਸਾਦਕੀ ਤੋਂ ਫਾਜ਼ਿਲਕਾ ਵੱਲ ਜਾਈਏ ਤਾਂ ਇਹ ਪਹਿਲੀ ਦੁਕਾਨ ਆਉਂਦੀ ਹੈ ਚਾਹ ਦੀ।
ਅੱਛਾ।
ਇਸ ਕਰਕੇ ਜੀ ਹਾਂਜੀ, ਅਸੀਂ ਨਵਾਂ ਆਈਡੀਆ ਲਾਇਆ ਬਾਪੂ ਦੇ ਨਾਲ। ਮੈਂ ਕਿਹਾ ਚੱਲ ਸੋਚਦੇ ਹਾਂ ਇਸ ਤਰ੍ਹਾਂ ਹੈਲਪ ਕਰਦੇ ਹਾਂ, ਨਾਲ ਘਰ ਦਾ ਗੁਜ਼ਾਰਾ ਹੋ ਜਾਊਗਾ। ਨੌਕਰੀ ਬਾਰੇ ਟਰਾਈ ਕਰੀ ਗਏ, ਫਾਰਮ ਫਿਲ ਕਰੀ ਗਏ, ਮਿਹਨਤ ਵੀ ਕਰੀ ਗਏ, ਬਾਕੀ ਕਿਸਮਤ ਹੈ। ਅਸੀਂ ਦੋ ਭਰਾ ਹਾਂ, ਇੱਕ ਸਿਸਟਰ ਹੈ। ਸਿਸਟਰ ਵਿਆਹੀ ਹੈ ਤੇ ਬ੍ਰਦਰ ਛੋਟਾ ਹੈ, ਉਹ ਨਹੀਂ ਵਿਆਹਿਆ, ਮੈਂ ਹੀ ਵਿਆਹਿਆ। ਹਾਂਜੀ, ਬਹੁਤ ਲਗਾਤਾਰ ਹਫਤੇ ਦੇ ਵਿੱਚ ਲਗਾਤਾਰ ਆਉਂਦੇ ਜਾਂਦੇ। ਅੱਗੇ ਭਾਰਤ ਪਾਕਿਸਤਾਨ ਬਾਰਡਰ ਹੈ ਜੀ, ਸਰਹੱਦ ਹੈ। ਉਸ ਸਾਈਡ ਤੋਂ ਵੀ ਲੋਕ ਆਉਂਦੇ ਨੇ ਦੇਖਣ, ਇਸ ਸਾਈਡ ਤੋਂ ਵੀ ਜਾਂਦੇ ਨੇ ਜੀ। ਹਾਂਜੀ, ਦੁੱਧ ਤਾਂ ਘਰ ਦਾ ਇਸਤੇਮਾਲ ਕਰੀਦਾ, ਬਾਕੀ ਪਿਆਰ ਨਾਲ ਜੋ ਵੀ ਆਉਂਦੇ ਆ ਪਿਆਰ ਨਾਲ ਚਾਹ ਪਿਆਈਦਾ। ਉਹਨਾਂ ਨੂੰ ਸਰ ਸੁਨੇਹਾ ਇਹੀ ਦੇਣਾ ਚਾਹੁੰਦੇ ਆ ਕਿ ਆਪਦਾ ਨਾਲ ਨਾਲ ਰੋਜ਼ਗਾਰ ਵੀ ਕਰੋ ਤੇ ਆਪਦਾ ਮਿਹਨਤ ਵੀ ਕਰੋ, ਫੋਰਮ ਫਿਲ ਵੀ ਕਰੋ।